ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ। ਤੇ ਇਹ ਜਿਹੜੀਆਂ ਝੋਟੀਆਂ ਸੱਜਣੋ ਦੋ ਕੱਬਰ ਵੱਛੇ ਖੜੀਆਂ, ਕਿਉਂਕਿ ਫੌਜੀ ਸਾਹਿਬ ਤੇ ਜੱਗੇ ਕਲਾਸ ਵਾਲੇ ਦਾ ਦੋਨਾਂ ਦਾ ਸਾਂਝਾ ਵਪਾਰ ਆ ਸੱਜਣੋ। ਦੋਵੇਂ ਭਰਾ ਇਕੱਠੇ ਹੋ ਕੇ ਮੰਨ ਲਓ ਵੀ ਇਹ ਕੰਮ ਕਿੱਤਾ ਕਰ ਰਹੇ ਆ। ਉੱਥੇ ਜਗ੍ਹਾ ਘੱਟ ਹੋਣ ਕਰਕੇ ਇਹ ਝੋਟੀਆਂ ਦੋ ਜਿਹੜੀਆਂ ਇਹ ਕੱਬਰ ਵੱਛੇ ਆ, ਬਾਕੀ ਪਸ਼ੂ ਆਪਾਂ ਤੁਹਾਨੂੰ ਕਲਾਸ ਨਗਰ ਹੀ ਚੱਲ ਕੇ ਵਿਖਾਉਣੇ ਆ। ਇਹਨਾਂ ਦਾ ਲੇਖਾ ਜੋਖਾ ਪੁੱਛਦੇ ਆ, ਕਿਹੜਾ ਕਿਹੜਾ ਸੂਆ ਸੂਈਆਂ, ਕਿੰਨਾ ਕਿੰਨਾ ਦੁੱਧ ਆ। ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਆਪਣੀ ਖਰੀਦਦਾਰੀ ਕਰ ਲਿਓ। ਬਿਲਕੁਲ ਦੋਨੇ ਸੂਈਆਂ ਸਵਾਈਆਂ ਝੋਟੀਆਂ। ਇਹਨਾਂ ਦਾ ਫੌਜੀ ਸਾਹਿਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਹੋਰ ਕੀ ਹਾਲ ਚਾਲ ਆ?
ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਠੀਕ ਬਿਲ ਬਿਲਕੁਲ ਮੇਰਾ ਵਾਹਿਗੁਰੂ ਦੀਆਂ। ਤੁਸੀਂ ਦੱਸੋ, ਘਰ ਪਰਿਵਾਰ ਠੀਕ ਠਾਕ?
ਮੇਰਾ ਮੇਰਾ ਦਾਤੇ ਦੀ ਸ਼ੁਕਰ ਆ ਜਿਹਨੇ ਨਵਾਂ ਦਿਨ ਵਿਖਾਤਾ ਹਨਾ।
ਹਾਂਜੀ ਹਾਂਜੀ, ਬਾਕੀ ਭੈਣ ਭਰਾਵਾਂ ਦਾ ਸਦਕਾ ਹੀ ਦਿਨ ਅਗਲਾ ਕਹਿ ਦਈਏ ਤੇ ਇਹ ਵਪਾਰ ਦਾ ਕੰਮ ਆਪਣਾ ਉਹਨਾਂ ਸਦ ਇਹਨਾਂ ਭੈਣ ਭਰਾਵਾਂ ਦੇ ਸਿਰ ਦੇ ਆ।
ਤੇ ਹਾਂ, ਇਹ ਭੈਣਾਂ ਭਰਾਵਾਂ ਦੇ ਸਿਰ ਤੇ ਆ।
ਵਾਹਿਗੁਰੂ ਮਿਹਰ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ।
ਹਾਂਜੀ, ਧੰਨਵਾਦ। ਤੇ ਐਡਰੈਸ ਫਿਰ ਉੱਥੋਂ ਦਾ ਹੀ ਦੇ ਦਈਏ
ਹਾਂਜੀ, ਐਡਰੈਸ ਆਪਣਾ ਚਾਹੇ ਕਲਾਸ ਦੇ ਦੇ ਦਿਓ, ਹਾਂ ਉੱਥੋਂ ਦਾ ਹੀ ਦੇ ਦਿਓ।
ਹਨਾ, ਵੀ ਜੇ ਕੋਈ ਸੱਜਣ ਆਪਾਂ ਨੂੰ ਕਨੈਕਟ ਕਰਕੇ ਆਊਗਾ, ਜੇ ਇਹਨਾਂ ਚੋਂ ਪਸੰਦ ਕਰਦਾ ਤਾਂ ਕਬਰ ਵੱਛੇ ਆ ਜੇ, ਤੇ ਜੇ ਉੱਥੋਂ ਕੋਈ ਪਸੰਦ ਆ ਗਈ ਤਾਂ ਉੱਥੇ ਆ ਜੇ।
ਹਾਂ, ਉੱਥੇ ਪਸ਼ੂ ਥੋੜੇ ਜਾ ਹਾਂਜੀ ਹਾਂ, ਉੱਥੇ ਆ ਜੇ।
ਬਾਕੀ ਨੰਬਰ ਲਾ ਕੇ ਪੁੱਛ ਲੇ
ਹਾਂਜੀ, ਨੰਬਰ ਲਾ ਕੇ ਪੁੱਛ ਲਵੇ ਵੀ ਕਿਹੜੀ ਝੋਟੀ ਦਾ ਹੈਗਾ।
ਹਨਾ।
ਬਾਕੀ ਉੱਥੇ ਪਸ਼ੂ ਥੋੜੇ ਜ਼ਿਆਦੇ ਹੋ ਗਏ ਸੀ ਆਪਣੇ, ਜਗ੍ਹਾ ਘਟ ਗਈ ਸੀ, ਇੱਕ ਉੱਤੋਂ ਮੌਸਮ ਨਹੀਂ ਇਜਾਜ਼ਤ ਦਿੰਦਾਗਾ।
ਹਾਂਜੀ, ਹਾਂ, ਮੀਂਹ ਪਈ ਜਾਂਦੇ ਫਿਰ ਇੱਕ ਬੰਦੇ ਨੂੰ ਪਸ਼ੂ ਸਾਂਭਣੇ ਵੀ ਔਖੇ ਹੋ ਜਾਂਦੇ ਆ।
ਹਾਂ, ਤਾਂ ਕਰਕੇ ਔਖੇ ਹੋ ਜਾਂਦੇ, ਫਿਰ ਦੋ ਪਸ਼ੂ ਆਪਾਂ ਇੱਥੇ ਕਰ ਲਏ ਸੀਗੇ।
ਇੱਥੇ ਕਰ ਲਈ ਤੇ ਨੰਬਰ ਤਾਂ ਸਕਰੀਨ ਤੇ ਹੀ ਚਲਾ ਦਈਏ।
ਹਾਂ, ਤੇ ਉੱਥੋਂ ਕੱਲ ਨੰਬਰ ਸਕਰੀਨ ਤੇ ਚਲਾ ਦਿਓ।
ਤੇ ਆਹ ਝੋਟੀ
ਇਹ ਪਹਿਲਾ ਸੂਆ ਕੁਲਦੀਪ ਵੀਰ ਝੋਟੀ, ਐਮ ਉਨੱਤੀ ਦੀ ਝੋਟੀ ਹੈ ਇਹ।
ਓਕੇ ਠੀਕ ਹੈ, ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤਾ।
ਇਹਨਾਂ ਦੇ ਮਾਲਕ ਨੇ ਦੱਸਿਆ ਇਹਦੇ ਨੇ, ਤੇ ਸਰਕਾਰੀ ਸੀਮੈਂਟ ਦਾ ਕੱਟਾ ਪਿੱਛੇ,
ਸਰਕਾਰੀ ਸੀਮਨ ਦਾ ਕੱਟਾ ਆ ਗਿਆ, ਐਮ ਉਨੱਤੀ ਦੀ ਝੋਟੀ ਆ ਗਈ।
ਤੇ ਮੁਕਤਸਰ ਏਰੀਏ ਦੀ ਝੋਟੀ ਆ।
ਠੀਕ ਆ,
ਤੇ ਅੱਜ ਚੌਥੇ ਤੋਂ ਪੰਜਵਾਂ ਦਿਨ ਆ ਸੂਈ ਨੂੰ।
ਠੀਕ ਆ,
ਸੂਈ ਆਪਣੇ ਕੋਲ ਆ, ਜੇਰ ਸਾਰਾ ਕੁਝ ਆਪਣੀ ਵੀਡੀਓ ਆਪਣੇ ਕੋਲ ਪਈ ਆ, ਆਪਣੇ ਘਰੇ ਸੂਈ ਹੈਗੀ ਆ।
ਠੀਕ ਆ, ਆਪਣੇ ਘਰੇ ਸੂਈ ਆ। ਓਕੇ
ਜੇ ਪੰਜਵੇਂ ਦਿਨ ਆਪਾਂ ਇਹਦਾ ਕਹੀਏ ਝੂਠ ਮਾਰਨ ਵਾਲੀ ਗੱਲ ਆ, ਅਗਲੇ ਨੇ ਯਕੀਨ ਨਹੀਂ ਕਰਨਾਗਾ।
ਉਹਦਾ ਚੋ ਕੇ ਮਿਣ ਕੇ ਲੈ ਕੇ ਜਾਵੇ।
ਆਪਦਾ ਚੋ ਕੇ ਮਿਣ ਕੇ ਲੈ ਕੇ ਜਾਵਾਂਗੇ, ਜਿੰਨਾ ਆਪਾਂ ਦੇਵਾਂਗੇ ਦੁੱਧ ਦੀ ਓਟ, ਦੁੱਧ ਸਮਝ ਲੈ ਉਹਨੂੰ ਬੋਲਾ ਸਮਝ ਲੈ, ਕੱਚਾ ਬੋਲਾ ਹੀ ਆਊਗਾ ਹਜੇ।
ਓਕੇ,
ਜਿੰਨੀ ਓਟ ਦੇਵਾਂਗੇ ਉਦੋਂ ਦੋ ਲੀਟਰ ਉੱਪਰ ਨਿਕਲੂਗਾ।
ਕਿਆ ਬਾਤ।
ਜਾਣ ਤੋਂ ਜਦੋਂ ਅਗਲੇ ਨੇ ਪਾਸ ਕਰ ਲਈ, ਉਦੋਂ ਬਾਅਦ ਫਿਰ ਆਪਾਂ ਵੀਡੀਓ ਬਣਾਵਾਂਗੇ ਝੋਟੀ ਦੀ ਵੀ ਦੱਸਿਆ ਕਿੰਨਾ ਸੀ, ਨਿਕਲਿਆ ਕਿੰਨਾ ਹੈਗਾ।
ਠੀਕ ਆ, ਠੀਕ ਆ, ਧੰਨਵਾਦ।
ਕਈ ਭੈਣ ਭਰਾ ਆਪਣੇ ਹੁਣ ਘਰਾਂ ਚੋਂ ਆਉਂਦੀ ਆ, ਤੇ ਘਰਾਂ ਵਾਲੇ ਹੀ ਆਪਣੇ ਕੋਲ ਖਰੀਦਣ ਆਉਂਦੇ ਆ।
ਬਿਲਕੁਲ।
ਆਪਣੇ ਕੋਲ ਅੱਧਾ ਕਿਲੋ ਪੌਣਾ ਕਿਲੋ ਘਟ ਜੇ, ਅਗਲਾ ਕਹਿੰਦਾ ਯਾਰ ਘਟ ਗਿਆ ਦੁੱਧ।
ਹਾਂ, ਘਟ ਗਿਆ।
ਜੇ ਘਰੋਂ ਆਪਾਂ ਚੋਣੇ ਆ, ਅਗਲਾ ਕਹਿੰਦਾ ਯਾਰ ਅੱਧੇ ਕਿੱਲੇ ਤੋਂ ਕੀ ਹੈਗਾ। ਪਰ ਆਪਾਂ ਇਹ ਚੀਜ਼ ਕਰੀਦੀ ਨਹੀਂ ਗੀ।
ਹਾਂ, ਬਿਲਕੁਲ ਬਿਲਕੁਲ।
ਹੁਣ ਆਪਾਂ ਜਿੰਨਾ ਧਾਰਾ ਮਾਰ ਕੇ ਲੈ ਆਈਦੀਆਂ।
ਧਾਰਾ ਮਾਰ ਕੇ ਹੀ ਲੈ ਆਈਦੀਆਂ, ਰੱਬ ਆਸਰੇ ਚੱਲਦੇ ਇਹਦਾ ਕਾਰਜ।
ਹਾਂ, ਹੁਣ ਆਪਾਂ ਬਿਲਕੁਲ ਬਿਲਕੁਲ ਫੇਰ ਆ
ਰਾਮ ਵਧਾਵੇ ਸੋ ਵਧੇ, ਹਨਾ? ਜੇ ਮਹਾਰਾਜ ਦੀ ਨਿਗਾਹ ਸਵੱਲੀ ਆ ਤਾਂ ਤਾਂ ਇੱਥੋਂ ਚੋ ਕੇ ਚਾਰ ਡੰਗ ਤੇਰੇ ਕੋਲੋਂ ਲੈ ਕੇ ਜਾਵਾਂਗੇ, ਜੇ ਜਾਂਦੀ ਦਾ ਥਣ ਖਰਾਬ ਹੋ ਗਿਆ ਫੇਰ ਕੀ ਕਰ ਲਵਾਂਗੇ?
ਫੇਰ ਵੀ ਕੁਝ ਨਹੀਂ ਕਰ ਸਕਦੇਗੇ।
ਹਾਂ, ਇਹਦਾ ਮਹਾਰਾਜ ਦੀਆਂ ਦੇਣ ਆ, ਸਬਰ ਨਾਲ ਕਰਨ ਵਾਲਾ ਕੰਮ ਹੈ, ਇਹ ਤਾਂ ਠੰਡੇ ਹੋ ਕੇ।
ਹਾਂ, ਦੁੱਧ ਦੀ
ਹਾਂ, ਸਹੀ ਗੱਲ ਆ।
ਦੁੱਧ ਦੀ ਓਟ ਆਪਣੀ ਹੈਗੀ ਕੁਲਦੀਪ ਵੀਰੇ ਦੀ ਨੌ ਲੀਟਰ ਦੀ।
ਠੀਕ ਆ।
ਨਹੀਂ, ਪਹਿਲਣ ਝੋਟੀ ਜਿਹੜੀ ਦੇਸੀ ਆਮ ਆਪਣੀਆਂ ਘਰਾਂ ਦੇ ਵਿੱਚ ਕਹਿ ਦਿੰਦੇ ਆ ਨਾ, ਹਫ਼ਤੇ ਤੱਕ ਕਟਰੂ ਰਜਾਉਂਦੀਆਂ।
ਹਾਂਜੀ, ਐਵੇਂ ਗੱਲ, ਐਵੇਂ ਗੱਲ, ਕੋਈ ਸ਼ੱਕ ਨਹੀਂ, ਮਸਾਂ ਹੀ।
ਨਸਲ ਜਾਤ ਨੂੰ ਨਸਲ ਜਾਤ ਨੂੰ ਹਰੇਕ ਇਸੇ ਕਰਕੇ ਬੰਦਾ ਮਰਦਾ ਹੈਗਾ ਵੀ ਨੌ ਲੀਟਰ ਦੁੱਧ ਦੀ ਓਟ ਆਪਣੀ ਜਿਹੜਾ ਮਿਣ ਕੇ ਲੈ ਕੇ ਜਾਵੇ, ਦਸ ਤੋਂ ਸਾਢੇ ਦਸ ਹੋ ਸਕਦਾ ਗਿਆਰਾਂ ਲੀਟਰ ਹੋ ਜੇ।
ਠੀਕ ਆ। ਪੰਜਾਂ ਦਿਨਾਂ ਦੀ ਸੂਈ। ਠੀਕ ਆ। ਕਿਆ ਬਾਤ, ਨੌ ਤਾਂ ਪੱਕਾ ਹੀ ਮਿਣ ਦਿਆਂਗੇ।
ਖੁੱਲਾ ਡੁੱਲਾ।
ਨੌ ਪੱਕਾ ਮਿਣ ਕੇ ਲੈ ਕੇ ਜਾਵੇ, ਖੁੱਲਾ ਡੁੱਲਾ, ਜਿਵੇਂ ਅਗਲੇ ਦੀ ਤਸੱਲੀ ਹੁੰਦੀ ਆ।
ਠੀਕ ਆ।
ਪਰ ਜਦੋਂ ਲੈ ਕੇ ਗਿਆ, ਆਪਾਂ ਵੀਡੀਓ ਬਣਾਵਾਂਗੇ, ਅਗਲੇ ਦੀ ਜਵਾਨੋਂ ਆਹ ਅਗਲੇ ਦੀ ਜਵਾਨੋਂ ਪੁੱਛਾਂਗੇ ਵੀ ਦੁੱਧ ਕਿੰਨਾ ਚੋਇਆ ਅਗਲੇ ਨੇ।
ਵੀ ਦਸ ਲੀਟਰ ਦੁੱਧ ਚਵਾਇਆ। ਨਹੀਂ, ਵਾਕਿਆ ਝੋਟੀ ਵੀ ਚੰਗੀ ਆ, ਦੇਊਗੀ ਦੁੱਧ ਕਰਮਾਂ ਵਾਲੀ।
ਹਾਂ, ਦੁੱਧ ਤੇਰਾਂ, ਪਹਿਲੀ ਗੱਲ ਤਾਂ ਕੱਢੂ ਪੰਦਰਾਂ ਜੇ ਸਾਂਭ ਵਾਲਾ ਹੋਇਆ।
ਠੀਕ ਆ। ਹਾਂ
ਇੱਕ ਦੂਸਰਾ ਇਹ ਹੈ, ਇੱਕ ਤੇ ਲੱਕਾ ਵੱਜਿਆ ਝੋਟੀ ਦਾ ਤਾਜੀ ਸੂਈ ਕਰਕੇ।
ਹਾਂਜੀ, ਓਕੇ।
ਦੂਸਰਾ ਕਈਆਂ ਦੇ ਪਾਣੀ ਮਿੱਠਾ ਹੁੰਦਾ, ਪਸ਼ੂ ਉਸ ਹਿਸਾਬ ਨਾਲ ਗਿੱਝਿਆ।
ਹਾਂ, ਬਿਲਕੁਲ।
ਚਾਰੂ ਇਹ ਵੀ ਬਹੁਤ ਆ, ਚਾਰੂ ਉਹ ਵੀ ਬਹੁਤ ਆ, ਪਰ ਪਾਣੀ ਆਪਣੇ ਖਾਰਾ,
ਠੀਕ ਆ। ਆਪਣੇ ਪਾਣੀ ਸਾਰੇ ਹੀ ਖਾਰਾ।
ਪਾਣੀ ਖਾਰਾ ਕਰਕੇ ਥੋੜਾ ਪਾਣੀ ਤੋਂ ਨਹੀਂ ਹੈ ਆਈ ਉਸ ਪਾਣੀ ਦੇ, ਪਾਣੀ ਨਹੀਂ ਪੀ ਰਹੀ ਉਹਨਾਂ ਖੁੱਲ ਕੇ, ਨਾ ਇਹ ਝੋਟੀ ਨਾ ਉਹ ਝੋਟੀ।
ਠੀਕ ਆ। ਹਾਂ
ਜੇ ਪਾਣੀ ਪੀਤਾ ਹੁੰਦਾ ਕੁੱਖ ਐ ਚੱਕ ਕੇ ਆਉਂਦੀ।
ਹਾਂ, ਉਧਰ ਪਾਣੀ ਮਿੱਠਾ ਵਾ
ਉਧਰ ਪਾਣੀ ਮਿੱਠਾ, ਮਿੱਠੇ ਪਾਣੀ ਦੇ ਉੱਤੇ ਤਾਂ ਦੁੱਧ ਆਟੋਮੈਟਿਕ ਪਸ਼ੂ ਨੇ ਕੱਢਣਾ ਕੱਢਣਾ ਜ਼ਿਆਦੇ।
ਕੱਢਣਾ ਵਾ।
ਬਾਕੀ ਜੈਲੀ ਹੱਦੋਂ ਵੱਧ ਅਗਲੀ ਵੀਰ।
ਠੀਕ ਆ, ਠੀਕ ਠੀਕ ਆ।
ਹੂੰ ਪਰ
ਥਣ ਬਹੁਤ ਚੰਗਾ ਲੱਗਾ।
ਹਾਂ, ਤੇ ਚਵਾ ਇੱਕ ਨੰਬਰ ਹੈ ਪੂਰੀ।
ਥਣ ਬਹੁਤ ਚੰਗਾ। ਬਾਕੀ ਥੋੜਾ ਜਿਹਾ ਜਿਵੇਂ ਕੈਮਰੇ ਤੋਂ ਡਰਦੀ ਕਹਿ ਦਈਏ, ਥੋੜਾ ਡਰਦੀ ਹੈਗੀ, ਉੱਪਰੇ ਤੋਂ ਵੀ ਡਰਦੀ ਇੱਕ ਵਾਰ।
ਹਾਂ, ਠੀਕ ਆ।
ਬਾਕੀ ਜਿਵੇਂ ਇੱਕ ਹਾਂ ਤੋੜ ਦਿੰਨੇ ਆ,
ਤੋਰੀਏ ਜੇ ਤਾਂ ਤੋਰ ਲਓ, ਜੇ ਨਹੀਂ ਭੱਜਦੀ ਜ਼ਿਆਦੇ ਫਿਰ ਰਹਿਣ ਦੋ।
ਉਹਨੇ ਦੇਖ ਲੈਨੇ ਇੱਕ ਵਾਰ ਤੋੜ ਕੇ, ਕੋਈ ਗੱਲ ਨਹੀਂ, ਭੱਜੂਗੀ ਤਾਂ ਕੋਈ ਨਹੀਂ ਆਪਣਾ।
ਕੋਈ ਨਹੀਂ, ਕੋਈ ਕਰਨ ਦੇ।
ਇਧਰ ਆ ਪੁੱਤ,
ਕੱਦ ਵੇਲ ਸੱਜਣੋਂ ਚੈੱਕ ਕਰਿਓ,
ਪੂਰਾ ਪੂਰੇ ਵੱਡੇ ਕੱਦ ਦੀ ਆ, ਕੋਈ ਛੋਟਾ ਕੱਦ ਨਾ ਮੰਨੇ ਦਾ।
ਵੇਲ
ਮਈਆਂ ਨਾਲ ਕੀ ਹੈ। ਹਾਂ
ਮੱਝਾਂ ਨਾਲੋਂ ਉੱਚੀ ਆ। ਬਾਪੂ ਨੇ ਵੀ ਕਹਿਤਾ ਜੇ ਅੱਜ ਦੰਦਾ ਸਪਲਾਈ।
ਹਾਂ,
ਵੇਖੋ, ਮੈਂ ਤੁਹਾਨੂੰ ਦੂਰੋਂ ਹੀ ਚੈੱਕ ਕਰਾਤੀ ਆ ਕਿਉਂਕਿ ਡਰ ਨਾ ਜਾਵੇ ਨੇੜਿਓਂ। ਬਹੁਤ ਸਾਫ ਸੁਥਰੀ ਝੋਟੀ ਆ। ਵੇਖੋ ਫੌਜੀ ਦੇ ਕੱਦ ਕਾਠ ਤੋਂ ਅੰਦਾਜ਼ਾ ਲਾ ਲਿਓ।
ਆ ਬਸ ਪੁੱਤ ਏ,
ਵੇਖੋ ਸਿੰਗ ਬਹੁਤ ਸੋਹਣਾ।
ਸਿੰਗੀ ਤੇ ਜਮਾਂ ਨਾਲ ਹੀ ਮੋੜੀ ਵੀ ਹੈ ਕੁਲਦੀਪ ਵੀਰ, ਇਹੋ ਹੀ ਸਿੰਗੀ ਹਰੇਕ ਨੂੰ ਲੱਗਦੀ ਨਹੀਂਗੀ।
ਹਾਂ, ਨਹੀਂ ਲੱਗਦੀ, ਨਹੀਂ ਲੱਗਦੀ, ਨਹੀਂ ਲੱਗਦੀ।
ਬਾਕੀ ਇੱਕ ਥੋੜੀ ਜਿਹੀ ਭਲ ਹੈਗੀ ਐ ਇੱਕ ਬਹਿਣੀ ਸਾਈਡ ਹਜੇ ਭਲ ਉਤਰੀ ਨਹੀਂਗੀ ਪੂਰੀ।
ਓਕੇ, ਠੀਕ ਆ। ਆਓ ਹਜੇ ਤਾਜੀ ਆ, ਕੋਈ ਨਹੀਂ ਹੋ ਜੂ।
ਕਈ ਹਾਂ ਕਈਆਂ ਨੂੰ ਦੇਖਣ ਦੇ ਵਿੱਚ ਇਹ ਹੋਊਗਾ ਹਾਂ ਯਾਰ ਪਤਾ ਨਹੀਂ ਇਧਰਲਾ ਪਾਸਾ ਘੱਟ ਹੈਗਾ। ਚਾਰਾਂ ਥਣਾਂ ਦਾ ਦੁੱਧ, ਹਾਂ ਚਾਰਾਂ ਥਣਾਂ ਦਾ ਦੁੱਧ ਚਾਰਾਂ ਭਾਂਡੇ ਦੇ ਵਿੱਚ ਚੋ ਸਕਦਾ।
ਨਹੀਂ, ਜਦੋਂ ਸੂਈ ਸੂਈ ਆ ਵੀ ਇੰਨੀ ਤਸੱਲੀ ਵਾਲੀ ਝੋਟੀ ਆ।
ਹਾਂਜੀ,
ਨਹੀਂ ਭਾਰਾ ਤਾਂ ਹੈ ਨਹੀਂ ਕੋਈ ਪਾਸਾ।
ਨਹੀਂ ਥੋੜਾ ਜਿਹਾ ਉੱਨੀ ਇੱਕੀ ਲੱਗਦਾ ਹੈਗਾ,
ਠੀਕ ਆ।
ਦੱਸਣਾ ਚੰਗਾ ਨਾ, ਮੁੜ ਕੇ ਅਗਲਾ ਇੱਥੇ ਆ ਜੇ, ਆਣ ਕੇ
ਜ਼ਿਆਦਾ ਨਹੀਂਗਾ, ਫਿਰ ਵੀ ਅਗਲਾ ਦੱਸਣਾ ਆਪਣਾ ਕੰਮ ਆ।
ਹੂੰ,
ਆਖੇ ਵੀ ਆਹ ਕੀ ਆ, ਤੁਸੀਂ ਦੱਸਿਆ ਨਹੀਂ ਵੀਡੀਓ 'ਚ, ਫਿਰ ਤੇਰਾ ਕਸੂਰ ਕੱਢਣਗੇ ਬਈ ਯਾਰ ਵੀਡੀਓ ਵਾਲੇ ਨੇ ਨਹੀਂ ਵਿਖਾਇਆ ਜਾਂ ਐਵੇਂ।
ਨਹੀਂ ਨਹੀਂ ਨਹੀਂ, ਓਕੇ ਆ, ਓਕੇ ਆ, ਝੋਟੀ ਸਾਫ਼ ਆ।
ਜਿਹੜੀ ਗੱਲ ਉਹ ਦੱਸੋ।
ਹਾਂ, ਬਾਕੀ ਝੁੱਟ ਜੈਲੀ ਬਹੁਤ ਆ ਜੱਗੇ ਹੋਈ ਪਾਸੇ ਲੈ ਪੁੱਤ ਓਏ।
ਠੀਕ ਆ।
ਇਧਰ ਆ ਪੁੱਤ, ਇਧਰ। ਹੂੰ ਲੈ ਪੁੱਤ, ਲੈ ਉਹ ਲੈ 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 ਲੈ।
ਡਰ ਜਾਂਦਾ ਪਸ਼ੂ ਕਈ ਵਾਰ।
ਹਾਂ, ਡਰਦਾ ਪਸ਼ੂ ਉਹਨੇ ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ, ਠੀਕ ਹੈ, ਠੀਕ।
ਹੂੰ
ਬੱਚਾ ਲਾ ਦੇ ਵਾਲੀ ਗੱਲ।
ਹਾਂ, ਧਾਰਾਂ ਮਾਰ ਹੀ ਦਿਓ, ਮਾਰੋ ਮਾਰੋ।
ਨਹੀਂ, ਧਾਰਾਂ ਦਿਖਾਵਾਂਗੇ ਆਪਾਂ ਜ਼ਰੂਰ।
ਸੱਜਣੋ, ਬੱਚਾ ਲਾਤਾ ਤੁਹਾਨੂੰ ਚੈੱਕ ਕਰਾਉਣੇ ਧਾਰਾਂ। ਥੋੜਾ ਡਰ ਗਈ ਸੀ ਤਾਂ ਕਰਕੇ ਲਵਾਇਆ, ਕਈ ਵਾਰੀ ਕੋਈ ਸੋਚੇ ਵੀ ਯਾਰ ਪਤਾ ਨਹੀਂ ਖੜੇ ਜਾਂ ਨਾ ਖੜੇ।
ਪੁੱਤ ਇਧਰ ਆ।
ਸੱਜਣੋ, ਪਸਮਾ ਕਰ ਲਿਆ, ਥੋੜੀ ਮੇਰੇ ਲਈ ਵੇਂਦੀ ਹੈ, ਕੈਮਰੇ ਤੋਂ ਡਰਦੀ। ਬਾਕੀ ਓਕੇ ਰਿਪੋਰਟ। ਚਵਾਈ ਚੈੱਕ ਕਰ ਲਓ, ਧਾਰ ਲੈਂਦੀ ਆ, ਮਗਰ ਕੱਟਾ ਐਮ ਉਨੱਤੀ ਦੀ ਆਪ ਸਰਕਾਰੀ ਸੀਮਨ ਦਾ ਬੱਚਾ ਇਹਦੇ ਕੋਲੇ ਆ। ਆਪਾਂ ਜ਼ੂਮ ਕਰਕੇ ਤੁਹਾਨੂੰ ਧਾਰਾਂ ਚੈੱਕ ਕਰਾਉਣੇ ਆ।
ਇੱਕ ਪੋਲੀ ਬਾਲੀ ਅਕਲ ਦੀ ਵੀਰ, ਜਿਵੇਂ ਕਹਦੀ ਰੂੰ ਵਰਗੀ ਆ।
ਠੀਕ ਆ ਫੌਜੀ ਸਾਹਿਬ, ਮਾੜਾ ਜਿਹਾ ਪਰੇ ਨੂੰ ਹੋ ਕੇ ਧਾਰਾਂ ਮਾਰਿਓ। ਹਾਂ ਬਸ ਠੀਕ, ਓਕੇ ਓਕੇ ਓਕੇ।
ਮੈਂ ਇੱਕ ਹੱਥ ਨਾਲ ਮਾਰ ਦਿੰਨਾ ਕਿਉਂਕਿ ਅੱਗੇ ਆਵਾਂਗੇ ਨਾ।
ਇਹ ਆ ਆ ਆ ਚੱਕੋ ਸੱਜਣੋ, ਵੇਖੋ ਧਾਰਾਂ।
ਬਾਕੀ ਜਿਵੇਂ ਜਿਵੇਂ ਚਵਾਈ ਤੇ ਆਉਣਾ ਇਹਨੇ ਕਰਮਾਂ ਵਾਲੀ ਨੂੰ ਚਵਾਈ ਬਣਨੀ ਆ। ਦੁੱਧ ਤੇ ਆ ਗਈ,
ਓਕੇ, ਪੋਲੀ ਬਹੁਤ ਆ ਹਨਾ।
ਪੋਲੀ ਦਾ ਰੂੰ ਵਰਗੀ ਆ।
ਠੀਕ ਆ, ਠੀਕ ਆ, ਠੀਕ ਆ। ਤੇ ਫੌਜੀ ਸਾਹਿਬ ਇਹਦਾ ਰੇਟ ਕੀ ਕਰੋਗੇ? ਉਹਨਾਂ ਨੇ ਕਹਿਣਾ ਵੀਡੀਓ ਬਾਹਲੀ ਲੰਮੀ ਕਰੀ ਜਾਂਦੇ ਆ।
ਕੁਲਦੀਪ ਵੀਰ, ਜਿਵੇਂ ਇਹ ਕਹਿੰਦੀ, ਇਹ ਤਾਂ ਕਹਿੰਦੇ ਮੈਨੂੰ ਪੈਂਤੀ ਦੀ ਵੇਚ ਲਾ, ਚਾਲੀ ਦੀ ਵੇਚ ਲਾ, ਕਿਉਂਕਿ ਜਿੰਨੀ ਇਹਦੇ ਵਿੱਚ ਜਾਤ ਨਸਲ ਆ, ਜਿੰਨੇ ਦੁੱਧ ਤੇ ਚੱਲੀ ਆ।
ਠੀਕ ਆ। ਹਾਂ
ਪਰ ਆਪਣਾ ਰੇਟ ਹੁੰਦਾ ਵੀਡੀਓ ਦੇ ਵਿੱਚ, ਕਿਉਂਕਿ ਵੀਡੀਓ ਉਹਨੇ ਵੀ ਦੇਖਣੀ ਜਿਹਤੋਂ ਆਪਾਂ ਲਿਆਂਦੀ ਆ।
ਹਾਂ, ਠੀਕ ਆ।
ਅਗਲਾ ਕਹਿੰਦਾ ਮੇਰੇ ਤੋਂ ਇੱਥੋਂ ਲੈ ਕੇ ਗਿਆ ਕਿੰਨੇ ਦੀ, ਆਪ ਕਿੰਨੇ ਜਾ ਕੇ ਕਮਾ ਰਿਹਾ ਵਿੱਚੋਂ।
ਹਾਂ,
ਰੇਟ ਹੈਗਾ ਇੱਕ ਪੱਚੀ, ਨਾ ਪੈਂਤੀ ਕਰੀਏ ਨਾ ਤੀਹ ਕਰੀਏ, ਇੱਕ ਪੱਚੀ ਹੈਗਾ। ਪੱਚੀ ਚੋਂ ਪੰਜ ਹਜ਼ਾਰ ਰੁਪਈਆ ਛੋੜ,
ਇੱਕ ਵੀਹ ਦੀ।
ਇੱਕ ਵੀਹ ਦੀ, ਉਹਦੇ ਵਿੱਚੋਂ ਵੀ ਮਾਨਤਾਨ ਚੱਲ ਜੋ ਜੱਗਾ ਕਹੂਗਾ ਉਹਨਾਂ ਆਪਾਂ ਕਰ ਦਾਂਗੇ।
ਠੀਕ, ਓਕੇ, ਇੱਕ ਅਠਾਰਾਂ ਦੀ
ਦੋ ਹਜ਼ਾਰ ਹੋਰ ਛੱਡ ਦਾਂਗੇ।
ਇੱਕ ਅਠਾਰਾਂ ਦੀ ਐਮ ਉਨੱਤੀ ਦੀ ਘਰ ਦੀ ਜੇ ਕਹਿੰਦੀ ਬਰੀਡ ਤਿਆਰ ਹੁੰਦੀ ਆ ਹੁਣ ਅਗਲੇ ਦੇ।
ਬਿਲਕੁਲ। ਤੇ ਇਹਦਾ ਫੌਜੀ ਸਾਹਿਬ ਦੱਸਿਓ ਕੀ ਲੇਖਾ ਜੋਖਾ।
ਬਸ ਇਹ ਕੁਲਦੀਪ ਵੀ ਦੂਸਰਾ ਸੂਆ, ਮਾਲਕਾਂ ਦੇ ਦੱਸਣ ਮੁਤਾਬਕ ਬਾਰਾਂ ਤੋਂ ਪੰਦਰਾਂ ਦਿਨ, ਬਾਰਾਂ ਦਿਨ ਆਖਿਆ ਮਾਲਕਾਂ ਨੇ, ਕੱਟੀ ਪਿੱਛੇ ਆ ਇਹਦੇ।
ਠੀਕ ਆ, ਇਹ ਠੀਕ ਆ, ਠੀਕ, ਓਕੇ,
ਕੱਟੀ ਵੀ ਚੰਗੇ ਸੀਮਨ ਦੀ ਆ, ਪਰ ਆਪਾਂ ਨੂੰ ਪਤਾ ਨਹੀਂ ਹੈ ਕਿਹੜੇ ਦੀ ਆ।
ਠੀਕ ਆ।
ਉਹਨਾਂ ਨੇ ਦੱਸਿਆ ਬਾਰਾਂ ਦਿਨ, ਆਪਣੇ ਵੱਲੋਂ ਪੰਦਰਾਂ ਦਿਨ ਮੰਨ ਲਏ, ਅਠਾਰਾਂ ਦਿਨ ਮੰਨ ਲਏ ਸੂਈ ਨੂੰ, ਚਾਹੇ ਵੀਹ ਦਿਨ ਵੀ ਮੰਨ ਲਏ, ਆਪਾਂ ਨੂੰ ਕੋਈ ਚੱਕਰ ਨਹੀਂਗਾ, ਮਹੀਨੇ ਤੋਂ ਅੰਦਰ ਆ।
ਸੂਈ ਨੂੰ ਮਹੀਨਿਓਂ ਅੰਦਰ, ਮਹੀਨਿਓਂ ਅੰਦਰ ਹੀ ਸੂਈ ਆ।
ਪਰ ਦੂਜੀ ਚੀਜ਼ ਇਹ ਹੈਗੀ ਆ, ਉਹ ਕਹਿੰਦੇ ਵੀ ਅਸੀਂ ਇਹਨੂੰ ਹਜੇ ਤੱਕ ਲੇਟੀ ਨਹੀਂ ਪਾਈਗੀ।
ਠੀਕ ਆ,
ਚੌਦਾਂ ਗਿਆਰਾਂ ਬਾਰਾਂ ਲੀਟਰ ਕਹਿੰਦੇ ਪਹਿਲੇ ਸੂਏ ਚ ਹੋਇਆ ਵਾ ਸਾਡਾ।
ਠੀਕ ਆ,
ਇਸ ਵਾਰ ਤੇ ਉਮੀਦ ਹੈਗੀ ਤੇਰਾਂ ਤੋਂ ਚੌਦਾਂ ਦੇਵੇ।
ਠੀਕ ਆ,
ਉਹਨਾਂ ਦੇ ਘਰੇ ਆਪਾਂ ਬਾਰਾਂ ਲੀਟਰ ਚੋ ਕੇ ਲਈ ਆ, ਗਿਆਰਾਂ ਲੀਟਰ ਇਸ ਟਾਈਮ ਆਪਣੇ ਕੋਲ ਹਾਜ਼ਰ ਹੈਗਾ, ਪਰ ਦਸ ਮੰਨ ਕੇ ਸੌਦਾ ਕਰੇ ਅਗਲਾ।
ਓਕੇ, ਠੀਕ ਆ। ਦਸ ਮੰਨ ਕੇ ਸੌਦਾ ਕਰੇ, ਮਗਰ ਕੱਟੀ।
ਮਗਰ ਕੱਟੀ।
ਤੋਰ ਕਰਾਓ ਚੈੱਕ ਇਹਦੀ। ਵੇਖੋ ਸੱਜਣੋ, ਤੇ ਬਾਕੀ ਚਵਾਈ ਰੋਕੀ ਹੋਈ ਆ ਸੱਜਣੋ, ਇਹ ਨੋਟ ਕਰ ਲਿਓ। ਕੋਈ ਵੀ ਭੈਣ ਭਰਾ ਪਸ਼ੂ ਖਰੀਦਦਾ, ਇਹ ਲੇਵਾ ਤੁਹਾਨੂੰ ਮੰਨ ਲਓ ਵੀ ਸਵੇਰ ਦਾ ਟਾਈਮ ਹੀ ਆ, ਕੋਈ ਬਾਹਲੀਆਂ ਲੇਟ ਨਹੀਂ, ਘੰਟਾ ਕ ਸਵਾ ਘੰਟਾ ਪਸ਼ੂ ਲੇਟ ਆ।
ਤੇ ਉਸ ਹਿਸਾਬ ਨਾਲ ਗੈਸ ਲਾ ਲਿਓ। ਵੇਖੋ ਬਹੁਤ ਸੋਹਣੇ ਆਰਡਰ ਦੀ ਝੋਟੀ ਆ, ਲੇਵੇ ਦੀਆਂ ਤਾਂ ਕਿਆ ਬਾਤਾਂ, ਲੇਵਾ ਵੇਖ ਕੇ ਤੇਰਾਂ ਚੌਦਾਂ ਲੀਟਰ ਦੁੱਧ ਕਹਿ ਦਈਏ ਅਗਲਾ ਮੰਨੂਗਾ, ਤੇ ਪਰ ਦਸ ਲੀਟਰ ਦੀ ਓਟ ਤੇ ਸੌਦਾ ਕਰ ਲਿਓ ਵੀਰ ਹਰੀ ਕਹਿੰਦੇ ਆ। ਮਗਰ ਕੱਟੀ ਆ, ਸੂਆ ਤੁਸੀਂ ਲਾ ਲਿਓ, ਬੱਚਾ ਕੋਲੇ ਖੜਾ, ਵੀਹਾਂ ਦਿਨਾਂ ਦਾ ਲਾ ਲਿਓ, ਮਹੀਨੇ ਦਾ ਲਾ ਲਿਓ, ਤੁਹਾਡੇ ਤੇ ਡਿਪੈਂਡ ਰਹਿ ਜਾਊਗਾ।
ਇਧਰ ਆ, ਇਧਰ
ਲਵੀ ਕੱਟੀ ਆ ਹਜੇ
ਇੱਥੇ ਆ ਜਾ ਤੂੰ।
ਸੱਜਣੋ। ਪਸਮਾ ਇਸ ਝੋਟੀ ਦਾ ਵੀ ਕਰ ਲਿਆ, ਬੱਚਾ ਲਾਤਾ ਸੀ ਕੱਟੀ, ਇਹਦੀਆਂ ਵੀ ਦੋ ਦੋ ਧਾਰਾਂ ਚੈੱਕ ਕਰ ਲਓ।
ਮੈਂ ਇਹਦੇ ਸੰਗਲ ਦੇ ਨਾਲ ਹੀ ਬੰਨ੍ਹਦਾ।
ਬਾਕੀ ਦੁੱਧ ਸੂਈਆਂ ਮਈਆਂ ਵੀਰ ਹਰੀ ਕਹਿੰਦੇ ਆਪਦੀਆਂ ਤਸੱਲੀਆਂ ਕਰਕੇ ਲੈ ਕੇ ਜਾਵੇ ਜਿਹੜਾ ਸੱਜਣਾ ਖਰੀਦਣੀਆਂ ਚਾਹੁੰਦਾ। ਵੇਖੋ ਚਵਾਈ ਲੱਗੀ ਅਗਲੇ ਥਣਾਂ ਦੀ, ਪੂਰ ਛੱਟਾ ਨਾੜ ਗੰਢ ਬੇਫਿਕਰੀ ਵਾਲੀ ਹੈ, ਕਿਉਂਕਿ ਪੱਕੇ ਬੰਦਿਆਂ ਕੋਲੇ ਆ ਪਸ਼ੂ, ਉਹ ਹੀ ਦੱਸਿਆ ਜਾਂਦੀ ਚੀਜ਼ ਜਿਹੜੀ ਹਾਜ਼ਰ।
ਧਾਰ ਦੇ ਦੀ, ਧਾਰ ਦੇ ਦੀ ਜੱਗੇ।
ਦੇ ਦਿਓ ਧਾਰ ਇਹ ਵੀ ਲੈਂਦੀ ਹੈ ਲੈ, ਜਿਹੜਾ ਪਸ਼ੂ ਧਾਰ ਲੈਂਦਾ ਨਾ ਉਹਦਾ ਬੜਾ ਵੱਡਾ ਸੌਖ ਆ। ਵੇਖੋ ਚਵਾਈ।
ਜਮਾਂ ਪੋਲੀ ਆ ਕੁਲਦੀਪ ਐਨ ਜਮਾਂ ਰੂਹਾਂ ਕੋਈ
ਓਕੇ ਓਕੇ, ਧੰਨਵਾਦ। ਇਹਦਾ ਰੇਟ ਦੱਸੋ ਫੌਜੀ ਸਾਹਿਬ, ਆਪਾਂ ਸਮਾਂ ਉਹਨਾਂ ਨੇ ਕਹਿਣਾ ਤੁਸੀਂ ਜ਼ਿਆਦਾ ਲਾਈ ਜਾਂਦੇ ਆ।
ਕੁਲਦੀਪ ਵੀਰ, ਰੇਟ ਪਾਉਂਦੀ ਇੱਕ ਵੀਹ ਕਰਾ ਲੈਣਾ, ਇੱਕ ਪੰਦਰਾਂ ਦੀ ਆਪਾਂ ਦੇਣੀ ਆ।
ਮੁੱਲ ਇੱਕ ਵੀਹ ਕਰਾ ਲੈਣਾ, ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਦੇ ਦੇਣੀ ਆ।
ਹਾਂ, ਇੱਕ ਪੰਦਰਾਂ ਦੀ ਦੇਣੀ ਆ।
ਦੂਜਾ ਸੂਆ ਝੋਟੀ ਆ, ਵੀਹਾਂ ਦਿਨਾਂ ਦੀ ਸੂਈ ਆ, ਦਸ ਲੀਟਰ ਤਿਆਰ ਮਿਲ ਜੂ ਹਾਜ਼ਰ ਨਾਜ਼ਰ।
ਹਾਂਜੀ ਬਿਲਕੁਲ ਮਿਲੂਗੀ।
ਲੇਵਾ ਭਾਂਡਾ ਬਹੁਤ ਸਾਫ ਸੁਥਰਾ, ਜਿਹਦਾ ਕੋਈ ਵੀ ਓੜਾ ਬੰਨਾ ਨਹੀਂ।
ਹਾਂ, ਲੇਵੇ ਹਿਸਾਬ ਨਾਲ ਚੌਦਾਂ ਪੰਦਰਾਂ ਕਹਿ ਦਈਏ ਆਪਾਂ ਚੱਲੂਗਾ।
ਹਾਂ, ਪਰ ਨਹੀਂ ਜਿਹੜਾ ਦੁੱਧ ਹੈਗਾ ਹਾਜ਼ਰ ਉਹ ਠੀਕ ਹੈ।
ਹਾਂ, ਜਿਹੜਾ ਦੁੱਧ ਹੈਗਾ ਉਹੀ ਆਪਾਂ ਕਹਿਣਾ ਅਗਲੇ ਨੂੰ।
ਇੱਕ ਪੰਦਰਾਂ ਦੀ ਝੋਟੀ ਚੰਗੀ ਆ,
ਇੱਕ ਪੰਦਰਾਂ ਦੀ ਹੱਦੋਂ ਵੱਧ ਚੰਗੀ। ਇਹੋ ਜਿਹੀ ਕੁਲਦੀਪ ਵੀਰ ਪਚਾਸੀ ਹਜ਼ਾਰ ਦੀ ਤੋਕੜ ਗੱਭਣ ਮਿਲਦੀ ਆ।
ਮਿਲਦੀ ਮਿਲਦੀ ਹਾਜ਼ਰ, ਕੋਈ ਸ਼ੱਕ ਨਹੀਂ।
ਪਚਾਸੀ ਹਜ਼ਾਰ ਦੀ ਤੋਕੜ ਗੱਭਣ ਇਹ ਹੋ ਗਈ, ਪੰਦਰਾਂ ਹਜ਼ਾਰ ਦੀ ਕੱਟੀ ਹੋ ਗਈ, ਲੱਖ ਰੁਪਈਆ ਉਹਦੇ ਪੱਲੇ ਪੈ ਗਿਆ ਤੇ
ਆ ਅਗਲੇ ਦੇ ਪੈਸੇ ਖਰੇ ਹੀ ਆ।
ਜਿਹੜਾ ਦੁੱਧ ਪੀਂਦਾ
ਦੁੱਧ ਫ੍ਰੀ ਦਾ ਰਹਿ ਗਿਆ।
ਹਾਂ, ਧੰਨਵਾਦ ਰੱਬ ਦਾ।
ਪੰਦਰਾਂ ਫੇਰ ਵਿਕਦੀ ਐ।
ਤੇ ਆਜੋ ਹੁਣ ਫਿਰ ਆਪਾਂ ਉੱਥੇ ਪਹੁੰਚ ਗਏ ਟਿਕਾਣੇ ਤੇ, ਹਨਾ।
ਹਾਂਜੀ
ਆਜੋ ਸੱਜਣੋ, ਉੱਥੋਂ ਵਾਲੇ ਪਸ਼ੂ ਵੀ ਤੁਹਾਨੂੰ ਇਸੇ ਵੀਡੀਓ 'ਚ। ਸੱਜਣੋ ਦੋ ਮਈਆਂ ਇਹ ਜਿਹੜੀਆਂ ਤੁਹਾਨੂੰ ਪਹਿਲਾਂ ਦੋ ਮੱਝਾਂ ਆਪਾਂ ਉੱਥੇ ਖੜੀਆਂ ਵਿਖਾਈਆਂ ਕੱਬਰ ਵੱਛੇ, ਤੇ ਇਹ ਸੱਜਣੋ ਦੋ ਕਲਾਸ ਨਗਰ ਵਾਲੀਆਂ ਮਈਆਂ ਉਸੇ ਵੀਡੀਓ 'ਚ ਐਡ ਕਰ ਦਿਆਂਗੇ। ਟੋਟਲ ਚਾਰ ਹੋ ਜਾਣਗੀਆਂ, ਚਾਰੇ ਹੀ ਸੂਈਆਂ ਸਵਾਈਆਂ। ਆਜੋ ਇਹ ਤੋਂ ਸ਼ੁਰੂ ਕਰ ਲਾਂਗੇ, ਇਹਦਾ ਕੀ ਲੇਖਾ ਜੋਖਾ, ਉਸ ਤੋਂ ਬਾਅਦ ਇੱਕ ਮੈਂ ਹੋਰ ਤਾਜੀ ਸੂਈ ਆ, ਇਹਦਾ ਵੀ ਹਿਸਾਬ ਕਿਤਾਬ ਜਿਹੜਾ ਹੋਇਆ ਆਪਾਂ ਪੁੱਛਦੇ ਹਾਂ ਫੌਜੀ ਸਾਹਿਬ ਹੋਰਾਂ ਤੋਂ ਤੇ ਜੱਗੇ ਤੋਂ। ਵੇਖਿਓ ਵੀਡੀਓ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਫੌਜੀ ਸਾਹਿਬ ਦੋ ਫਿਰ ਇੱਥੇ ਆ ਗਈਆਂ।
ਹਾਂਜੀ ਕੁਲਦੀਪ ਵੀਰ, ਦੋ ਇੱਥੇ ਆਪਾਂ ਦੱਸਿਆ ਸੀ, ਇੱਥੇ ਪਸ਼ੂ ਪੰਜ ਸੀ ਆਪਣੇ ਕੋਲ, ਤਿੰਨ ਸੇਲ ਹੋ ਗਏ, ਫਿਰ ਵੱਜਣ ਨੂੰ ਥਾਂ ਨਹੀਂ ਸੀਗਾ।
ਓਕੇ
ਹੁਣ ਆਪਣੇ ਕੋਲ ਦੋ ਇੱਥੇ ਰਹਿ ਗਈਆਂ, ਦੋ ਉੱਥੇ ਸੀਗਾ।
ਠੀਕ ਆ। ਤੇ ਜੱਗੇ ਫਿਰ ਇਹਦੇ ਕੋਲੇ ਕਿਹੜਾ ਸੂਆ ਤੇ ਕਿੰਨਾ ਕੁ ਦੁੱਧ ਦੁੱਧ ਇਹਦਾ ਦੱਸ ਗਏ ਲਈ?
ਇਹ ਸੂਆ ਮਾਲਕਾਂ ਨੇ ਦੂਜਾ ਦੱਸਿਆ ਜੀ ਆਪਾਂ ਨੂੰ, ਆਪਾਂ ਤੀਜਾ ਮੰਨ ਕੇ ਲਈ ਆ ਜੀ।
ਠੀਕ ਆ, ਤੀਜਾ ਮੰਨ ਕੇ ਲਈ, ਆਪਣੇ ਤੋਂ ਕੋਈ ਭੈਣ ਭਰਾ ਤੀਜਾ ਮੰਨ ਕੇ ਲੈ ਲੇ।
ਹਾਂ ਹਾਂਜੀ ਹਾਂਜੀ, ਦਸਾਂ ਦਿਨਾਂ ਦੀ ਸੂਈ ਆ ਜੀ।
ਇਹ ਓਕੇ
ਬਾਰਾਂ ਲੀਟਰ ਦੁੱਧ ਜਿਵੇਂ ਮਰਜ਼ੀ ਕੋਈ ਨਾਪ ਕੇ ਲੈ ਜੇ, ਵਧੂਗਾ ਅੱਧਾ ਕਿਲੋ, ਘਟਦਾ ਨਹੀਂ। ਜਿਵੇਂ ਅੱਧਾ ਕਿਲੋ ਤੋਂ ਕੋਈ ਛੱਡ ਜਾਂਦਾ ਘਟਦਾ ਨਹੀਂ, ਤੇ ਵਧੂਗਾ ਅੱਧਾ ਕਿਲੋ।
ਬਾਰਾਂ ਲੀਟਰ।
ਹਾਂਜੀ,
ਓਕੇ, ਸੂਆ ਤੀਜਾ
ਬਾਰਾਂ ਸੂਆ ਤੀਜਾ ਆਪ
ਸੂਆ ਤੀਸਰਾ, ਬਾਕੀ ਭੈਣ ਭਰਾ ਆਪਣੇ ਆਪ ਲਾ ਲੈਣੇ ਯਾਰ, ਕੋਈ ਆਪਣੇ ਉੱਤੇ ਡਿਪੈਂਡ ਰਹਿੰਦਾ ਨਹੀਂਗਾ। ਨਹੀਂ ਅਗਲਾ ਕਹਿੰਦਾ ਹਾਂ ਦੂਜੇ ਤੀਜੇ ਸੂਏ ਤੋਂ ਲਾ ਕੇ ਉਦੋਂ ਬਾਅਦ ਚੌਥਾ ਪੰਜਵਾਂ ਸੂਆ ਹੀ ਹੈ ਨਹੀਂਗਾ।
ਨਹੀਂ ਰਹਿੰਦੇ ਵਾਕਈ ਸਹੀ ਗੱਲ। ਬਾਕੀ ਨੀਲੀ ਚ ਆ ਗਈ,
ਨੀਲੀ ਚ, ਪਿਓਰ ਨੀਲੀ ਚ।
ਪਿਓਰ ਜਮਾ ਨਹੀਂ ਆਰਡਰ ਬੈਲਟ ਦੀ
ਲੇਵੇ ਤੇ ਨਾੜਾਂ ਨੂੜਾਂ ਚੰਗੀਆਂ ਮੈਂ ਦੇ।
ਚੰਗੀਆਂ।
ਹਨਾ?
ਕਹੀਂ ਤਾਂ ਚੌਦਾਂ ਪਲੱਸ ਚੱਲੂਗੀ ਬਾਈ ਇਹ, ਅੱਜ ਵਾਰ ਨੂੰ ਚੌਦਾਂ ਪਲੱਸ ਚੱਲੂਗੀ ਕਰਮਾਂ ਵਾਲੀ,
ਲੇਵੇ ਦਾ ਨਾੜਾ ਤਾਂ ਐ ਜਿਵੇਂ ਬਿਜਲੀ ਘਰ ਬਣਿਆ ਹੁੰਦਾ ਨਾ, ਐ ਜਗਾਈ ਜਾਂਦੀ ਆ।
ਹਾਂ ਵਾਕਿਆ ਹੀ ਯਾਰ। ਤੇ ਬਾਕੀ ਚਾਰੂ ਵੀ ਹੋਊਗੀ। ਮੈਂ
ਚ
ਬੜੀ ਜ਼ਿਆਦਾ ਚਾਰੂ, ਜੋ ਕੋ ਮਰਜ਼ੀ ਪਾ ਦੇ ਇਹਨੂੰ।
ਬੱਚਾ ਕੱਟਾ।
ਕੱਟਾ ਹੀ ਹੈ ਜੀ ਮਗਰ ਇਹਦੇ।
ਬੱਚਾ ਕੱਟਾ ਵਿੱਚ
ਓਕੇ ਓਕੇ। ਇਹ ਆਹ ਵੇਖੋ ਸੱਜਣਾ, ਜਿਵੇਂ ਤੁਹਾਨੂੰ ਨਾੜਾਂ ਦੱਸੀਆਂ ਨਾ, ਵੇਖੋ ਮਿਲਕ ਵੇਨ ਸੋਹਣੀ ਆ ਗਈ ਆ, ਮਗਰ ਕੱਟਾ, ਸੂਆ ਤੀਜਾ ਤੇ ਦੁੱਧ ਬਾਰਾਂ। ਰੇਟ ਇਹਦਾ ਸ਼ਾਹ ਜੀ
ਰੇਟ ਇਹਦਾ ਜੀ ਦਸ ਬਾਰਾਂ ਜੋ ਮਰਜ਼ੀ ਕਰਾ ਲਓ, ਪੰਜ ਜੋ ਛੋਟ ਕਰ ਦਾਂਗੇ ਜੀ, ਮਾਨਤਨ ਕਰ ਦਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਚੋਂ
ਇੱਕ ਲੱਖ ਪੰਜ ਹਜ਼ਾਰ ਚੋਂ ਮਾਨਤਨ ਕਰ ਦਾਂਗੇ।
ਦੋ ਹਜ਼ਾਰ ਮਾਨਦਾਨ ਕਰ ਦਾਂਗੇ।
ਇੱਕ ਤਿੰਨ।
ਇੱਕ ਤਿੰਨ ਦੀ ਦੁੱਧ
ਇੱਕ ਤਿੰਨ ਦੀ ਦੇ ਦਾਂਗੇ, ਚੰਗੀ ਆ।
ਚੰਗੀ ਆ,
ਦੋ ਟਾਈਮ ਤਿੰਨ ਟਾਈਮ ਆਪਦਾ ਮਿਣ ਕੇ ਲੈ ਕੇ ਜਾਵੇ ਭੈਣ ਭਰਾ।
ਤਸੱਲੀ ਕਰ ਲੈ।
ਹਾਂ ਤਸੱਲੀ ਕਰ।
ਇੱਕ ਦੋ ਦੀ ਦੇ ਦਾਂਗੇ, ਹੋਰ ਛੱਡ ਯਾਰ, ਚੱਲਣ ਦੇ,
ਇੱਕ ਇੱਕ ਲੱਖ ਤੇ ਦੋ ਹਜ਼ਾਰ ਦੀ।
ਹਾਂਜੀ
ਉੱਡਦੀਆਂ ਵਾਲੇ ਮੁੱਲ ਚੱਲਣ ਦੇ ਅੱਜ।
ਓਕੇ।
ਬਾਕੀ ਇਹੋ ਜੀ ਨੀਲੀ ਰਾਵੀ ਦੀ ਐਡੇ ਲੇਵੇ ਵਾਲੀ ਤੇ ਇੰਨੇ ਦੁੱਧ ਲਈ ਕੋਈ ਦਿੰਦਾ ਨਹੀਂ ਇੰਨੇ ਚ, ਕਿਉਂਕਿ ਆਪਾਂ ਨੂੰ ਭਾਰ ਆ ਨੀਲੀ ਦਾ, ਭਾਰ ਆ ਦੇ ਦਾਂਗੇ ਆਪਾਂ ਦੁੱਧ ਤੇ।
ਨਹੀਂ ਦਿੰਦਾ, ਤਿਆਰ ਦੁੱਧ ਆ ਵੀ ਦੁੱਧ ਤੇ ਕਰਕੇ ਦੇਤੀ।
ਹਾਂ, ਦੁੱਧ ਤੇ ਕਰਕੇ।
ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀ ਦੂਸਰਾ ਸੂਆ ਦੱਸਿਆ ਜੀ ਮਾਲਕ ਨੇ ਆਪਾਂ ਨੂੰ, ਅਗਲਾ ਕੋਈ ਤੀਜਾ ਚੌਥਾ ਜੋ ਮਰਜ਼ੀ ਮੰਨ ਲੇ, ਹੈਗੀ ਸਹੀ ਦੂਜਾ ਹੀ ਆ।
ਠੀਕ ਆ, ਕੱਢ ਲਾ ਬਾਹਰ ਇਹਨੂੰ, ਕੱਢ ਲਾ। ਓਕੇ। ਸੂਆ ਆਪਾਂ ਨੂੰ ਦੂਜਾ ਦੱਸਿਆ, ਅਗਲਾ ਤੀਜਾ ਚੌਥਾ ਜਿਹੜਾ ਮਰਜ਼ੀ ਲਾਈ ਫਿਰੇ।
ਹਾਂਜੀ, ਬਾਰਾਂ ਲੀਟਰ ਦੁੱਧ ਆ ਜੀ।
ਹੈਂ, ਚੱਲ ਪੁੱਤ ਚੱਲ। ਓਕੇ।
ਇਹ ਵੀ ਦਸਾਂ ਦਿਨਾਂ ਦੀ ਇਹ ਸੂਈ ਆ ਜੀ।
ਇਹਦੇ ਕੋਲੇ ਬੱਚਾ,
ਬੱਚਾ ਕੱਟਾ
ਬੱਚਾ ਕੱਟਾ ਇਹਦੇ ਮਗਰ
ਕੱਟਿਆਂ ਦਾ ਸੀਜ਼ਨ ਹੀ ਚੱਲੀ ਜਾਂਦਾ ਭੈਣ ਚੋ, ਕੱਟੀ ਦਾ ਕਦੇ।
ਬਾ ਹੁਣ ਤਾਂ ਬੱਚਾ ਪੁੱਛੇ ਨਾ, ਕੱਟਾ ਹੀ ਦੱਸੇ ਵੀ ਕੱਟਾ ਹੀ ਆ ਮਗਰ।
ਓਕੇ। ਬਾਰਾਂ ਲੀਟਰ ਦੁੱਧ ਇਹਦੇ ਕੋਲੇ ਆ
ਹਾਂਜੀ ਹਾਂਜੀ,
ਸੱਜਣੋ। ਲੇਵੇ ਭਾਂਡੇ ਦੀ ਚੈੱਕ ਕਰੋ, ਚੋਣ ਤਾਂ ਦੀ ਹੋਣੀ ਮੈਨੂੰ ਹੀ ਲੱਗਾ।
ਇੱਕ ਨੰਬਰ ਆਪਾਂ ਧਾਰਾ ਬਣਾਵਾਂਗੇ ਵੀਡੀਓ 'ਚ।
ਠੀਕ ਆ,
ਬਾਰਾਂ ਲੀਟਰ ਖੁੱਲ੍ਹਾ ਡੁੱਲਾ ਹੋਊਗਾ।
ਓਕੇ।
ਹਾਂ, ਬਹੁਤ ਜ਼ਿਆਦਾ ਚੰਗੀ।
ਨਹੀਂ ਚੰਗੀ ਆ ਹਨਾ, ਦੁੱਧ ਦੇਈ ਜਾਊਗੀ ਮੈਂ ਵਧੀਆ।
ਇਹ ਤਾਂ ਜੀ ਨਹੀਂ ਲਾਇਆ ਆਪਾਂ ਤੇਰਾਂ ਸਾਢੇ ਤੇਰਾਂ ਚੋਕ ਲਿਆਂਦੀ ਆ, ਇਹਨੇ ਜੀ ਨਹੀਂ ਲਾਇਆ ਕੋਈ ਆਣ ਕੇ।
ਓਕੇ। ਆ ਹੋ ਜਾਂਦਾ ਉੱਨੀ ਇੱਕੀ ਮਾੜਾ ਮੋੜ ਪਸ਼ੂ ਘਟ ਜਾਂਦਾ ਦੁੱਧ ਉੱਪਰੇ ਥਾਂ, ਪਸ਼ੂ ਪੱਠੇ ਨਹੀਂ ਚੱਕਦਾ, ਕਈ ਚ ਕਾਰਨ ਬਣ ਜਾਂਦੇ ਆ।
ਹਾਂ, ਤੇ ਰਿੰਗਦੀ ਹੈ ਜੇ ਘਰ ਦਾ ਕਰਦੀ ਵਾ। ਹਾਂਜੀ ਹਾਂ,
ਉਹ ਉੱਪਰਾ ਕਰਦਾ ਕਰਦਾ ਕੁਲਦੀਪ।
ਆਪਾਂ ਰਿਸ਼ਤੇਦਾਰੀ ਚ ਜਾ ਵੜੀਏ, ਆਪਣਾ ਨਹੀਂ ਜੀ ਲੱਗਦਾ ਦੋ ਚਾਰ ਦਿਨ ਹਨਾ, ਵੀ ਕਿਹੜਾ ਵੇਲਾ ਹੁੰਦਾ ਘਰੇ ਚੱਲੀਏ, ਇਹਨਾਂ ਨੇ ਬੋਲ ਕੇ ਨਹੀਂ ਦੱਸਣਾ।
ਹਾਂਜੀ ਘਰੇ ਚੱਲੀਏ ਉਹ। ਹਾਂ ਬੋਲ ਕੇ ਨਹੀਂ ਦੱਸਣਾ ਇਹਨਾਂ ਨੇ, ਹੈ ਤਾਂ ਉਨਾ ਹੀ ਆ ਮਾਲਕ ਦਾ ਕਰਦੀਆਂ ਇਹ ਵੀ।
ਹਾਂ, ਇਹਦਾ ਰੇਟ ਕੀ ਰਹੂਗਾ? ਲਿਆਓ ਫਿਰ ਬੱਚੇ ਵੀ ਲਿਆਓ ਨਾਲੇ।
ਕੁਲਦੀਪ ਰੇਟ ਇਹਦਾ ਪਾਉਂਦੀ ਇੱਕ ਪੰਜ ਕਰਾ ਲਏ ਦਸ ਕਰਾ ਲਏ, ਜਿਹੜਾ ਲੱਖ ਦੇ ਵਿੱਚੋਂ ਦੋ ਹਜ਼ਾਰ ਛੱਡਣਾ ਆਪਾਂ ਇਹਦਾ ਅਠਾਨਵੇਂ, ਹਾਂ ਅਠਾਨਵੇਂ ਹਜ਼ਾਰ ਦੇ।
ਅਠਾਨਵੇਂ ਹਜ਼ਾਰ ਦੀ।
ਉਹ ਤੋਂ ਬਾਅਦ ਕਸਾਈਆਂ ਵਾਲਾ ਨਾ ਕੋਈ ਪਵੇ।
ਠੀਕ ਆ।
ਦੁੱਧ ਚੌਦਾਂ ਲੀਟਰ ਖੁੱਲਾ ਦੇਈ ਜਾਊਗੀ।
ਤੇ ਅਠਾਨਵੇਂ ਹਜ਼ਾਰ ਦੀ
ਹਾਂ ਅਠਾਨਵੇਂ
ਹੋਰ ਛੱਡ
ਜਾਇਜ਼ ਆ।
ਹਜ਼ਾਰ ਦੀ।
ਦਾਂਗੇ, ਹੋਰ ਛੱਡ ਦਾਂਗੇ ਯਾਰ।
ਅੱਛਾ, ਸਤਾਨਵੇਂ।
ਹਾਂਜੀ, ਛਿਆਨਵੇਂ ਦੀ ਦੇ ਦਾਂਗੇ।
ਦੇਖ ਲਾ ਬਚਣਾ ਕੁਛ ਵੀ ਨਹੀਂ ਫਿਰ,
ਉਹਨੇ ਚੱਲਣ ਦੇ ਅੱਜ ਉੱਡਦੀਆਂ ਵਾਲੇ ਮੁੱਲ ਕਰਨੇ ਆਪਾਂ।
ਅੱਛਾ
ਛਿਆਨਵੇਂ ਹਜ਼ਾਰ ਦੀ ਇਹ ਜਮਾਂ ਹਾਂ ਤੇ ਨਾ, ਕਸਾਈਆਂ ਵਾਲਾ ਕੋਈ ਮੁੱਲ ਨਹੀਂ, ਪਚਾਨਵੇਂ ਦੀ ਦੇਣੀ ਹੋਈਆਂ ਬਸ,
ਇਹਨੇ ਦੀ ਦੇਣੀ ਨਹੀਂ ਕੁਲਦੀਪ ਵੀਰ।
ਅੱਛਾ,
ਇੱਕ ਰੁਪਈਆ ਨਹੀਂ ਅੱਧੋ ਛੋੜ ਵਾਲੀ ਖੁਸ਼ੀ ਨਾਲ ਸੌ ਕਰੀਏ ਦੋ ਸੌ ਕਰੀਏ, ਪਚਾਨਵੇਂ ਦੀ ਦੇਣੀ ਆ।
ਪਚਾਨਵੇਂ ਹਜ਼ਾਰ ਦੀ, ਦੁੱਧ ਬਾਰਾਂ,
ਬਾਰਾਂ ਦੁੱਧ ਮਿਣ ਕੇ ਲੈ ਕੇ ਜਾਵੇ ਅਗਲਾ।
ਕੋਈ ਮਾੜੀ ਨਹੀਂ,
ਹਾਂ,
ਇਹ ਮਾੜੀ ਕੀ ਕੁਲਦੀਪ ਵੀਰ, ਤੋਕੜ ਹੋ ਕੇ ਫੇਰ ਵਿਕ ਜਾਣੀ ਇਹ।
ਵਿਕ ਜਾਣੀ ਵਿਕ ਜਾਣੀ।
ਇਹਨੇ ਜਿੰਨਾ ਦੁੱਧ ਇੰਨਾ ਦੁੱਧ ਮਿਲਣਾ ਨਹੀਂ।
ਇਹਦੇ ਚ ਕੁਛ ਨਹੀਂ, ਸਿਰਫ ਦਿਹਾੜੀ ਹੋਈ ਪੈਂਦੀ ਇਹਨੇ ਚ।
ਚਾ
ਚਲੋ ਕੋਈ ਨਹੀਂ
ਅੱਜ ਉੱਡਦੀਆਂ ਵਾਲੇ ਮੁੱਲ ਹੀ ਜਾਣ ਦੇ ਅਸੀਂ ਕਿਹਾ।
ਸੱਜਣੋ, ਪਸਮਾ ਕਰਾਤਾ ਜੱਗੇ ਨੇ ਇਹਦਾ, ਤੁਹਾਨੂੰ ਕਹਿੰਦਾ ਧਾਰਾ ਚੈੱਕ ਕਰਾ ਦਿਆਂਗੇ। ਪਚਾਨਵੇਂ ਹਜ਼ਾਰ ਦੀ ਹਾਂ ਨਾ, ਦੁੱਧ ਬਾਰਾਂ, ਵੀਰ ਕਹਿੰਦਾ ਗਿਆਰਾਂ ਬਾਰਾਂ ਚਵਾ ਕੇ ਦੇ ਦਿਆਂਗੇ। ਚੋਣ ਕਹਿੰਦਾ ਬਹੁਤ ਸੋਹਣਾ ਲੱਗਾ ਹੋਇਆ, ਵੇਖੋ ਮਗਰ ਕੱਟਾ ਵਾ, ਦਹਾਂ ਕੁ ਦਿਨਾਂ ਦੀ ਸੂਆ ਲਾ ਲਿਓ। ਵੇਖੋ ਚੰਗਾ ਚੋਣਾ ਨਾ ਡੋਲ ਬਾਲਾ ਦੁੱਧ, ਪੂਰੀ ਰੂੰ ਵਰਗੀ ਹੈ।
ਪੂਰੀ ਰੂਹ ਵਰਗੀ ਪੂਰੀ ਪੂਰੀ
ਹਾਂ ਨਹੀਂ ਚੰਗੀ ਆ, ਠੰਡੀ ਵੀ ਆ।
ਪੂਰੀ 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 ਆਉਂਦੀ ਗ੍ਰੇਡਰ ਆ ਬਾਰੇ ਮਗਰਲੇ ਪੈਰ ਹੈਗੇ ਚੱਕੋ।
ਹਾਂ ਮਗਰਲੇ ਤੇ ਦੇਤੀ ਪਚਾਨਵੇਂ ਹਜ਼ਾਰ ਦੀ।
ਪਚਾਨਵੇਂ ਹਜ਼ਾਰ।
ਓਕੇ, ਤੇ ਇੱਕ ਆ ਗਿਆ ਆ ਇਹਦਾ ਬੱਚਾ
ਹਾਂਜੀ ਬੱਚਾ ਇਹਦਾ
ਆ ਸੱਜਣੋ, ਇਹਦਾ ਕੱਟਾ ਪਚਾਨਵੇਂ ਹਜ਼ਾਰ ਵਾਲੀ ਦਾ।
ਦਸਾਂ ਦਿਨਾਂ ਦੀ ਸੂਈ ਆ, ਬਾਰਾਂ ਲੀਟਰ ਦੁੱਧ ਤਿਆਰ, ਜਿਹੜਾ ਮਰਜ਼ੀ ਮਿਲ ਲਿਆ।
ਤੇ ਇੱਧਰ ਫੌਜੀ ਸਾਹਿਬ ਨੇ ਬੱਚਾ ਲਾਤਾ ਸੀਗਾ, ਇਹਦੀਆਂ ਵੀ ਧਾਰਾਂ ਤੁਹਾਨੂੰ ਚੈੱਕ ਕਰਾਉਣੇ ਆ। ਨੀਲੀ ਰਾਵੀ
ਲੈ ਜੱਗਿਆ
ਸੱਜਣੋ, ਇਹਨੇ ਵੀ ਪਸਮਾ ਜਿਹੜਾ ਕਰ ਲਿਆ ਤੇ ਧਾਰਾਂ ਇਹਦੀਆਂ ਵੀ ਦੋ ਦੋ ਜਿਹੜੀਆਂ ਫੌਜੀ ਸਾਹਿਬ ਮਾਰ ਰਹੇ ਆ, ਚੈੱਕ ਕਰ ਲਓ ਤੁਸੀਂ, ਦੇਖਿਓ, ਲੈ ਕਰੋ ਚੈੱਕ, ਮਗਰਲਿਆਂ ਦੀਆਂ ਵੀ ਮਾਰ ਦਿਓ। ਇਹ ਕਿੰਨੇ ਦੀ ਕਹਿਦੀ ਜੱਗੇ?
ਇਹ ਇੱਕ ਬੰਦਾ ਦੋ ਦੀ ਕਹਤੀ ਆਪਾਂ, ਇੱਕ ਦੋ ਦੀ ਦੇ ਦਾਂਗੇ।
ਇੱਕ।
ਇੱਕ ਲੱਖ ਤੇ ਦੋ ਹਜ਼ਾਰ ਦੀ, ਉਹ
ਹਾਂ, ਉਹਦੇ ਵਿੱਚ
ਹਾਂਜੀ ਇੱਕ ਲੱਖ ਦੇ ਦੋ ਹਜ਼ਾਰ, ਉਹ ਪਚਾਨਵੇਂ ਹਜ਼ਾਰ, ਬਾਰਾਂ ਬਾਰਾਂ ਲੀਟਰ ਦੋਵਾਂ ਦੀ
ਪਚਾਨਵੇਂ ਦੀ। ਠੀਕ ਠੀਕ ਹੈ, ਠੀਕ। ਧੰਨਵਾਦ ਆ ਸੱਜਣੋ
ਲਾ ਦੇ।
ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਲੈ ਪੁੱਤ ਪਰ
ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ
ਸੀਲ ਬੜੀ ਜ਼ਿਆਦੀ।
ਬਸ।
ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।